ਵਿਆਹ ਤੋਂ ਬਾਅਦ ਕੁੜੀਆਂ ਦੇ ਨਾਲ ਹੁੰਦਾ ਮਾੜਾ ਸਲੂਕ ਅਤੇ ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਕੋਈ ਵਸਤੂ ਸਮਝਣਾ ਕਿ ਉਹਨਾਂ ਨੂੰ ਕੁਝ ਵੀ ਆਖਿਆ ਜਾਵੇ, ਉਹਨਾਂ ਦੇ ਘਰਦਿਆਂ ਨੂੰ ਗਾਲਾਂ ਕੱਢੀਆਂ ਜਾਣ, ਘਰ ਦੇ ਵਿੱਚ ਬੱਚੇ ਤੱਕ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਇਹੋ ਜਿਹੇ ਵਿਅਕਤੀਆਂ ਦੇ ਨਾਲ ਮਜਬੂਰਨ ਰਹਿਣਾ ਪਵੇ ਜਿਹੜੇ ਕਿ ਹਰ ਗੱਲ ਤੇ ਉਹਨਾਂ ਦੀ ਬੇਇੱਜ਼ਤੀ ਕਰਦੇ ਨੇ, ਰੋਟੀ ਖਾਣ ਤੱਕ ਨੂੰ ਨਹੀਂ ਦਿੰਦੇ। ਅਤੇ ਇਹ ਸਾਰੀ ਜਲਾਲਤ ਤੋਂ ਤੰਗ ਆ ਕੇ ਜਦੋਂ ਕੁੜੀਆਂ ਆਪਣਾ ਸਾਹ ਮੁਕਾ ਲੈਂਦੀਆਂ ਨੇ ਤਾਂ ਪਰਿਵਾਰਿਕ ਮੈਂਬਰ ਉਸ ਸਮੇਂ ਸਹੁਰਾ ਪਰਿਵਾਰ ਤੇ ਗੰਭੀਰ ਇਲਜ਼ਾਮ ਲਗਾਉਣ ਦੇ ਨਾਲ-ਨਾਲ ਕਾਰਵਾਈ ਦੀ ਮੰਗ ਕਰਦੇ ਨੇ। ਅਕਸਰ ਹੀ ਇਹ ਸਵਾਲ ਖੜ੍ਹਾ ਹੁੰਦਾ ਹੈ ਕਿ ਸਮਾਂ ਰਹਿੰਦੇ ਕਿਉਂ ਨਹੀਂ ਕਦਮ ਚੱਕਿਆ ਜਾਂਦਾ। ਤਾਂ ਖੈਰ, ਸਾਡੇ ਸਮਾਜ ਦੇ ਵਿੱਚ ਇਹ ਰੀਤ ਸ਼ੁਰੂ ਤੋਂ ਹੀ ਬਣੀ ਆਈ ਹੈ ਕਿ ਕੁੜੀਆਂ ਨੂੰ ਹਮੇਸ਼ਾ ਸਮਝਾਇਆ ਜਾਂਦਾ ਹੈ ਕਿ 2 ਦਿਨ, 4 ਦਿਨ ਚੁੱਪ ਰਹੋ, 4 ਮਹੀਨੇ ਕੱਢ ਲਵੋ, 4 ਸਾਲ ਕੱਢ ਲਵੋ, ਪਰ ਅੰਤ ਨੂੰ ਜਦੋਂ ਇਹਨਾਂ ਸਾਰੀਆਂ ਮਜਬੂਰੀਆਂ ਦੇ ਚਲਦੇ ਹੋਏ ਉਹ ਥੱਕ ਹਾਰ ਜਾਂਦੀਆਂ ਨੇ ਅਤੇ ਕੋਈ ਰਾਹ ਨਹੀਂ ਦਿਖਦਾ ਤਾਂ ਉਹ ਆਪਣਾ ਰਾਹ ਹੀ ਮੁਕਾ ਲੈਂਦੀਆਂ ਨੇ, ਜ਼ਿੰਦਗੀ ਮੁਕਾ ਦਿੰਦੀਆਂ ਨੇ। ਸਮਾਣਾ ਵਿਖੇ ਵੀ ਇੱਕ ਇਹੋ ਜਿਹੀ ਘਟਨਾ ਵਾਪਰੀ ਹੈ ਜਿੱਥੇ 7 ਸਾਲ ਤੋਂ ਬਾਅਦ ਇੱਕ ਵਿਆਹੁਤਾ ਨੇ ਖੌਫਨਾਕ ਕਦਮ ਚੁੱਕਿਆ। ਘਰ ਦੇ ਵਿੱਚ ਦੋ ਬੱਚੇ ਵੀ ਸੀ। ਆਪਣੀ ਮਾਂ ਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਉਹ ਚੰਗੀ ਤਰ੍ਹਾਂ ਸਮਝ ਸਕਦੇ ਨੇ ਕਿ ਉਹ ਕਿਹੜੇ ਹਾਲਾਤਾਂ ਦੇ ਵਿੱਚੋਂ ਗੁਜ਼ਰੇ। ਲੜਕੀ ਦੇ ਪੇਕੇ ਪਰਿਵਾਰ ਦੇ ਵੱਲੋਂ ਸਹੁਰੇ ਪਰਿਵਾਰ ਦੇ ਉੱਤੇ ਵੱਡੇ ਇਲਜ਼ਾਮ ਵੀ ਲਗਾਏ ਗਏ ਨੇ ਅਤੇ ਨਾਲ ਹੀ ਦੱਸਿਆ ਗਿਆ ਕਿ ਉਹਨਾਂ ਦੀ ਧੀ, ਜਿਸ ਦਾ ਨਾਮ ਪਰਮਜੀਤ ਕੌਰ ਸੀ, ਜੋ ਕਿ ਰਾਜਪੁਰਾ ਦੇ ਨਾਲ ਲੱਗਦੇ ਪਿੰਡ ਸਰਾਏ ਬੰਜਾਰਾ ਦੀ ਰਹਿਣ ਵਾਲੀ ਸੀ ਅਤੇ 7 ਸਾਲ ਪਹਿਲਾਂ ਹੀ ਸਮਾਣਾ ਦੇ ਨੌਜਵਾਨ ਦੇ ਨਾਲ ਉਸ ਦਾ ਵਿਆਹ ਹੋਇਆ ਸੀ। ਮੌਤ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਇਸ ਬਾਰੇ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਕੁੜੀ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਜਾਂਚ ਸ਼ੁਰੂ ਹੋ ਚੁੱਕੀ ਹੈ। ਕੁੜੀ ਦੇ ਭਰਾਵਾਂ ਨੇ ਕਿਹਾ ਕਿ ਉਸ ਨੂੰ ਮਾਰਿਆ ਗਿਆ ਹੈ। ਪਰਿਵਾਰਕ ਮੈਂਬਰਾਂ ਦੀ ਮੰਗ ਇਹੀ ਹੈ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਉਹਨਾਂ ਦੇ ਵੱਲੋਂ ਭੈਣ ਨੂੰ ਕਾਫੀ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਅੱਜ ਹਾਲਾਤ ਇਹ ਬਣ ਗਏ ਨੇ ਇਸ ਘਰ ਦੇ ਕਿ ਦੋ ਬੱਚਿਆਂ ਤੋਂ ਉਹਨਾਂ ਦੀ ਮਾਂ ਖੋਹ ਲਈ ਗਈ ਅਤੇ ਇਸ ਤਰ੍ਹਾਂ ਕਰਨ ਵਾਲਾ ਕੋਈ ਹੋਰ ਨਹੀਂ ਸਗੋਂ ਇਹਨਾਂ ਬੱਚਿਆਂ ਦਾ ਦਾਦਕਾ ਪਰਿਵਾਰ ਹੈ। ਪੁਲਿਸ ਦੇ ਵੱਲੋਂ ਇਸ ਸਾਰੇ ਮਾਮਲੇ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ, ਫਿਲਹਾਲ ਇਹ ਦੇਖਣਾ ਹੋਵੇਗਾ। ਪਰ ਕੁੜੀ ਦੇ ਮਾਪਿਓ ਤੇ ਭਰਾਵਾਂ ਦੇ ਵੱਲੋਂ ਜੋ ਕੁਝ ਦੱਸਿਆ ਗਿਆ, ਉਹਦੇ ਵਿੱਚ ਇਹੀ ਸਾਹਮਣੇ ਆਇਆ ਕਿ ਕੁੜੀ ਨੂੰ ਪਰੇਸ਼ਾਨ ਕਰਕੇ ਉਸ ਦੀ ਜਾਨ ਲਈ ਗਈ ਹੈ ਤੇ ਇਹ ਇਲਜ਼ਾਮ ਉਸ ਦੇ ਪਤੀ ਸਮੇਤ ਸਹੁਰੇ ਪਰਿਵਾਰ ਦੇ ਉੱਪਰ ਲੱਗੇ ਨੇ।